ਦੇ ਵਿੱਚ ਨਵਾਂ ਵਕਫ ਕਾਨੂੰਨ ਪਾਸ ਹੋ ਗਿਆ, ਜਿਸ ਤੋਂ ਬਾਅਦ ਹੁਣ ਮੁਸਲਮਾਨ ਭਾਈਚਾਰੇ ਦੇ ਵਿੱਚ ਬਹੁਤ ਸਾਰੀਆਂ ਆਸ਼ੰਕਾਵਾਂ ਹੈਗੀਆਂ ਨੇ ਔਰ ਦੇਸ਼ ਦੇ ਵਿੱਚ ਵੱਡੀ ਪੱਧਰ ਤੇ ਇਸ ਕਾਨੂੰਨ ਦੇ ਵਿਰੋਧ ਵਿੱਚ ਪ੍ਰਦਰਸ਼ਨ ਹੋ ਰਹੇ ਨੇ। ਸਾਡੇ ਨਾਲ ਮੁਸਲਿਮ ਸੰਗਠਨ ਪੰਜਾਬ ਦੇ ਪ੍ਰਧਾਨ ਐਡਵੋਕੇਟ ਨਾਇਮ ਖਾਨ ਹੋਣੀ ਨੇ। ਇਹਨਾਂ ਤੋਂ ਕਾਨੂੰਨੀ ਤਰੀਕੇ ਦੇ ਨਾਲ ਵੀ ਸਮਝਾਂਗੇ ਕਿ ਇਸ ਕਾਨੂੰਨ ਦੇ ਨਾਲ ਕੀ ਜਿਹੜਾ ਨੁਕਸਾਨ ਹੈਗਾ ਮੁਸਲਮਾਨ ਭਾਈਚਾਰੇ ਨੂੰ, ਜਿਹੜਾ ਕਿ ਉਹ ਸੜਕਾਂ ਤੇ ਉਤਰਿਆ ਹੈਗਾ। ਖਾਨ ਸਾਹਿਬ, ਪਹਿਲਾਂ ਤਾਂ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ। ਤੁਸੀਂ ਇਹ ਜਿਹੜਾ ਇਸ਼ੂ ਲੈ ਦੇ ਵਾਸਤੇ ਇੰਟਰਵਿਊ ਕਰਨ ਆਏ ਹੋ, ਇਹ ਬਹੁਤ ਜ਼ਰੂਰੀ ਹੈ। ਲੋਕਾਂ ਨੂੰ ਵਕਫ ਬਾਰੇ ਪਤਾ ਹੋਣਾ ਚਾਹੀਦਾ ਹੈ।
ਖਾਨ ਸਾਹਿਬ, ਜਿਹੜਾ ਨਵਾਂ ਵਕਫ ਕਾਨੂੰਨ ਆਇਆ, ਇਹਦੇ ਨੂੰ ਲੈ ਕੇ ਬਹੁਤ ਸਾਰੇ ਸ਼ੰਕੇ ਹੈਗੇ ਆ, ਖਾਸ ਕਰਕੇ ਮੁਸਲਮਾਨ ਭਾਈਚਾਰੇ ਦੇ, ਕਿ ਇਸ ਦੇ ਨਾਲ ਸਾਡੀਆਂ ਜਿਹੜੀਆਂ ਜਾਇਦਾਦਾਂ ਨੂੰ ਖਤਰਾ ਹੋ ਗਿਆ। ਬਹੁਤ ਸਾਰੇ ਸ਼ੰਕੇ ਹੈਗੇ ਆ। ਕੀ ਸ਼ੰਕੇ ਆ?
ਸ਼ੰਕੇ ਤਾਂ ਜਿਹੜੇ ਮੁਸਲਮਾਨ ਭਾਈਚਾਰੇ ਨੂੰ, ਜਿਹੜੇ ਪੜ੍ਹੇ ਲਿਖੇ ਲੋਕ ਆ, ਸਾਰੇ ਸਮਝਦੇ ਆ ਕਿ ਬਿਲਕੁਲ ਜਾਇਜ਼ ਆ ਜਿਹੜੇ ਮੁਸਲਮਾਨਾਂ ਦੇ ਜਿਹੜੇ ਸ਼ੰਕੇ ਆ, ਕਿਉਂਕਿ ਇਹ ਜਿਹੜੀ ਵਕਫ ਦੇ ਵਿੱਚ ਅਮੈਂਡਮੈਂਟ ਲਿਆਂਦੀ ਗਈ ਆ, ਇਹ ਟੋਟਲੀ ਜਿਹੜੀ ਅਮੈਂਡਮੈਂਟ ਆ, ਇਹ ਵਕਫ ਨੂੰ ਖਤਮ ਕਰਨ ਵਾਸਤੇ ਲਿਆਂਦੀ ਗਈ ਆ। ਤੇ ਇਹਦਾ ਨਾਮ ਤਾਂ ਉਹਨਾਂ ਨੇ ਜ਼ਰੂਰ ਉਮੀਦ ਦਿੱਤਾ ਹੈ, ਉਮੀਦ ਵਕਫ ਐਕਟ ਦਾ ਨਾਮ ਉਮੀਦ ਦਿੱਤਾ ਇਹਨਾਂ ਨੇ 2025, ਬਟ ਇਹਨੂੰ ਐਕਚੁਅਲ ਦੇ ਵਿੱਚ ਜਿੱਦਾਂ ਕਿ ਮੋਦੀ ਸਰਕਾਰ ਤੋਂ ਪਹਿਲਾਂ ਵੀ ਕੋਈ ਉਮੀਦ ਨਹੀਂ ਸੀ, ਇਹ ਵੀ ਉਮੀਦ ਉਹਨਾਂ ਨੇ ਖਤਮ ਕਰਨ ਵਾਸਤੇ, ਜੋ ਵਕਫ ਦੀ ਪ੍ਰਾਪਰਟੀ ਹੈ ਉਹਨੂੰ ਕਬਜ਼ਾ ਕਰਨ ਵਾਸਤੇ ਇਹ ਜਿਹੜਾ ਹੈ ਉਹ ਲਿਆਂਦਾ ਹੈ। ਮੈਂ ਇੱਕ ਮਿਸਾਲ ਦਿੰਦਾ ਤੁਹਾਨੂੰ ਕਿ ਇਹਨਾਂ ਦੀ ਜਿਹੜੀ ਮਨਸ਼ਾ ਹੈ ਉਹ ਕਿੱਦਾਂ ਕਲੀਅਰ ਹੁੰਦੀ ਹੈ। ਜੇ ਇਹਨਾਂ ਦੀ ਮਨਸ਼ਾ ਨੀਤ ਸਾਫ਼ ਹੁੰਦੀ ਤਾਂ ਇਹ ਕਹਿੰਦੇ ਅਸੀਂ ਵਕਫ ਦੇ ਵੈਲਫੇਅਰ ਵਾਸਤੇ ਲਿਆ ਕੇ ਆਏ ਹਾਂ, ਐਕਟ ਬਣਾਇਆ ਵਾ ਜਿਹੜਾ ਇਹ। ਇਹਦੇ ਵਿੱਚ ਇਸ ਤੋਂ ਜਿਹੜਾ ਪਹਿਲਾਂ ਵਕਫ ਦਾ ਜਿਹੜਾ ਐਕਟ 2013 ਅਮੈਂਡਮੈਂਟ ਹੋਈ ਸੀ, ਉਹਦੇ ਵਿੱਚ ਇੱਕ 52A section add ਕੀਤਾ ਸੀਗਾ, ਜਿਹਦੇ ਵਿੱਚ 2 ਸਾਲ ਦੀ ਪਨਿਸ਼ਮੈਂਟ ਹੁੰਦੀ ਸੀ, ਸਖਤ ਰਿਗਰਸ ਇੰਪ੍ਰਿਜ਼ਨਮੈਂਟ ਜਿਹਨੂੰ ਕਹਿੰਦੇ ਅਸੀਂ ਲੀਗਲ ਲੈਂਗੁਏਜ 'ਚ, ਤੇ ਉਹ ਨਾਨ ਬੇਲੇਬਲ ਧਾਰਾ ਹੁੰਦੀ ਸੀ, ਯਾਨੀ ਕਿ ਗੈਰ ਜ਼ਮਾਨਤੀ ਧਾਰਾ, ਉਹਦੇ ਵਿੱਚ ਬੇਲ ਜਿਹੜੀ ਹੈ ਉਹ ਨਹੀਂ ਮਿਲਦੀ ਸੀ। ਉਹਨਾਂ ਬੰਦਿਆਂ ਦੇ ਖਿਲਾਫ ਲੱਗਦੀ ਹੁੰਦੀ ਸੀ ਜਿਹੜੇ ਬੰਦੇ ਵਕਫ ਦੀ ਜ਼ਮੀਨ ਦੇ ਉੱਪਰ ਨਜਾਇਜ਼ ਕਬਜ਼ੇ ਕਰਦੇ ਸੀ, ਇਨਕਰੋਚਰ ਸੀਗੇ, ਦੱਬਣ ਦੀ ਕੋਸ਼ਿਸ਼ ਕਰਦੇ ਸੀ। ਇਹ ਅਮੈਂਡਮੈਂਟ 2025 ਦਾ ਜਿਹੜਾ ਇਹਨਾਂ ਨੇ ਐਕਟ ਪਾਸ ਕੀਤਾ ਹੈ, ਇਹਦੇ ਵਿੱਚ ਉਹਨਾਂ ਨੇ ਉਹ ਧਾਰਾ ਨੂੰ ਬੇਲੇਬਲ ਕਰ ਦਿੱਤਾ, ਜ਼ਮਾਨਤੀ ਧਾਰਾ ਬਣਾ ਦਿੱਤੀ ਹੈ, ਪਲੱਸ ਉਹ ਜਿਹੜੀ ਸਖਤ ਸਜ਼ਾ ਸੀ ਉਹਨੂੰ ਸਿੰਪਲ ਕਰ ਦਿੱਤਾ। ਹੁਣ ਮੈਨੂੰ ਦੱਸੋ, ਕੋਈ ਵੀ ਬੰਦਾ ਜਿਹਨੂੰ ਥੋੜ੍ਹੀ ਵੀ ਸਮਝ ਹੋਊਗੀ, ਥੋੜ੍ਹੀ ਜਿਹੀ ਵੀ ਸਮਝ ਹੋਊਗੀ, ਉਹ ਸਮਝ ਜਾਏਗਾ ਕਿ ਇਹ ਵਕਫ ਦਾ ਜਿਹੜਾ ਅਮੈਂਡਮੈਂਟ ਐਕਟ ਲੈ ਕੇ ਆਏ ਆ, ਇਹ ਐਕਟ ਵਕਫ ਦੇ ਵੈਲਫੇਅਰ ਵਾਸਤੇ ਜਾਂ ਵਕਫ ਦੀ ਜ਼ਮੀਨਾਂ ਨੂੰ ਕਬਜ਼ਾ ਕਰਾਉਣ ਵਾਸਤੇ ਹੈ? ਤੁਸੀਂ ਤਾਂ ਕਬਜ਼ਾਧਾਰੀਆਂ ਨੂੰ, ਇਲੀਗਲ ਐਲੀਮੈਂਟਸ ਨੂੰ ਤੁਸੀਂ ਤਾਂ ਇੱਕ ਸਰਟੀਫਿਕੇਟ ਜਾਰੀ ਕਰ ਦਿੱਤਾ ਵਕਫ ਐਕਟ ਅਮੈਂਡਮੈਂਟ 2025 ਦੇ ਨਾਮ ਰੂਪ ਦੇ ਵਿੱਚ ਕਿ ਜਾਓ ਤੁਸੀਂ ਵਕਫ ਦੀ ਜ਼ਮੀਨਾਂ ਤੇ ਕਬਜ਼ੇ ਕਰ ਲਓ।
ਅੱਗੇ ਵਕਫ ਦਾ ਦੇਖੋ, ਮੈਂ ਵਕਫ ਦੇ ਨਾਲ ਬਹੁਤ ਚਿਰ ਤੋਂ ਜੁੜਿਆ ਹਾਂ। ਅੱਗੇ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਸਿਵਲ ਦਾ ਜਾਂ ਪੁਲਿਸ ਅਥਾਰਟੀ, ਅੱਗੇ ਵਕਫ ਡਿਪਾਰਟਮੈਂਟ ਨੂੰ ਸਪੋਰਟ ਨਹੀਂ ਕਰਦੀ। 40% ਤਕਰੀਬਨ ਪ੍ਰਾਪਰਟੀਆਂ ਜਿਹੜੀਆਂ ਵਕਫ ਦੀਆਂ ਹਜੇ ਵੀ, ਮੈਂ ਸਿਰਫ ਪੰਜਾਬ ਦੀ ਫਿਗਰ ਦੀ ਗੱਲ ਕਰ ਰਿਹਾ, 40% ਪ੍ਰਾਪਰਟੀ ਜਿਹੜੀਆਂ ਇਲੀਗਲ ਪੋਜੈਸ਼ਨ ਦੇ ਅੰਡਰ ਹੈਗੀਆਂ। ਬਿੱਲ ਤਾਂ ਇਹ, ਕਾਨੂੰਨ ਤਾਂ ਇਹ ਬਣਨਾ ਚਾਹੀਦਾ ਸੀ ਬਈ ਇਨਕਰੋਚਰ ਜਿਹੜੇ ਆ ਜਾਂ ਜਿਹੜੇ ਇਲੀਗਲ ਪੋਜੈਸ਼ਨ 'ਚ ਪ੍ਰਾਪਰਟੀਆਂ ਰੱਖ ਦੱਬੀ ਬੈਠੇ ਆ, ਉਹਨਾਂ ਤੋਂ ਪ੍ਰਾਪਰਟੀ ਛੁਡਵਾਈਆਂ ਕਿੱਦਾਂ ਜਾਣ।
ਪਰ ਕੇਂਦਰ ਸਰਕਾਰ ਤਾਂ ਕਹਿ ਰਹੀ ਕਿ ਸਾਰਾ ਕੁਝ ਜੋ ਵੀ ਕੀਤਾ ਅਸੀਂ ਮੁਸਲਮਾਨ ਭਾਈਚਾਰੇ ਦੀ ਭਲਾਈ ਲਈ ਕੀਤਾ।
ਕੇਂਦਰ ਸਰਕਾਰ ਉਹ ਜਦੋਂ ਫਾਰਮਰ ਐਕਟ ਲੈ ਕੇ ਆਏ ਸੀ, ਉਦੋਂ ਵੀ ਕਹਿੰਦੀ ਸੀ ਅਸੀਂ ਜਿਹੜੇ ਐਕਟ ਲੈ ਕੇ ਆਏ ਹਾਂ, ਉਹ ਕਿਸਾਨਾਂ ਦੇ ਹੱਕ 'ਚ ਲੈ ਕੇ ਆਏ ਹਾਂ। ਕੇਂਦਰ ਸਰਕਾਰ ਐਕਚੁਅਲ 'ਚ ਕਨਫਿਊਜ਼ਡ ਹੈ। ਜਿਹੜੀ ਕਮਿਊਨਿਟੀ ਲਈ ਉਹ ਕਾਨੂੰਨ ਲੈ ਕੇ ਆਉਂਦੇ ਆ, ਉਹ ਕਮਿਊਨਿਟੀ ਕਹਿੰਦੀ ਵੀ ਸਾਡੇ ਹੱਕ 'ਚ ਨਹੀਂ ਆ। ਉਹ ਸਿਰਫ ਕੇਂਦਰ ਸਰਕਾਰ ਨੂੰ ਪਤਾ ਹੁੰਦਾ ਆ। ਜਿੰਨੇ ਵੀ ਲਾਅ ਦੇ ਜਾਣਕਾਰ ਆ, ਜਿੰਨੇ ਵੀ ਲਾਅ ਦੇ ਜਾਣਕਾਰ ਆ ਜਾਂ ਜਿਹੜੇ ਵੀ ਇੰਟੈਲੈਕਚੁਅਲ ਕਲਾਸ ਹੈਗੀ ਆ ਇੰਡੀਆ ਦੀ, ਜੇ ਉਹ ਪੜ੍ਹਨਗੇ, ਉਹਨਾਂ ਨੂੰ ਪਤਾ ਹੈ, ਜਿਨ੍ਹਾਂ ਨੇ ਪੜ੍ਹਿਆ ਉਹ ਸਮਝਦੇ ਆ ਕਿ ਮੋਦੀ ਸਰਕਾਰ ਦੀ ਨੀਅਤ ਵਿੱਚ ਖੋਟ ਆ, ਉਹ ਵਕਫ ਦੀ ਜ਼ਮੀਨਾਂ ਦੇ ਉੱਪਰ ਕਬਜ਼ੇ ਕਰਾਉਣਾ ਚਾਹੁੰਦੀ। ਇਸ ਕਰਕੇ ਇਹਨਾਂ ਨੇ ਜਿਹੜਾ ਇਹ ਐਕਟ ਪਾਸ ਕੀਤਾ ਹੈ। ਮੈਨੂੰ ਦੱਸੋ ਕਿ ਮੈਂ ਮਿਸਾਲ ਦੇ ਤੌਰ ਤੇ ਮੈਂ ਨਾਨ ਮੁਸਲਿਮ ਹਾਂ, ਮੈਂ ਨਾਨ ਮੁਸਲਿਮ ਹਾਂ, ਮੈਂ ਕਿਸੇ ਹੋਰ ਧਰਮ ਦਾ ਤਾਲੁਕ ਰੱਖਦਾ। ਕਿਆ ਮੈਨੂੰ ਇਹ ਵੀ ਸੋਚਣਾ ਪਏਗਾ ਕਿ ਮੈਂ ਆਪਣੀ ਪ੍ਰਾਪਰਟੀ ਦਾਨ ਕਰਨੀ ਆ ਜਾਂ ਵਕਫ ਕਰਨੀ ਆ ਤੇ ਮੈਂ ਉਹ ਧਰਮ ਦੇਖ ਕੇ ਕਰਾਂ? ਮੈਂ ਜਿਹਨੂੰ ਮਰਜ਼ੀ ਕਰ ਸਕਦਾ। ਇਹੀ ਸਾਡਾ ਸੰਵਿਧਾਨ ਕਹਿੰਦਾ ਹੈ, ਇਹੀ ਇਕੁਅਲ ਪ੍ਰੋਟੈਕਸ਼ਨ ਦੀ ਗੱਲ ਕਰਦਾ। ਆਰਟੀਕਲ 14, ਆਰਟੀਕਲ 15 ਵੀ ਇਕੁਅਲ ਸਾਰੇ ਧਰਮਾਂ ਨੂੰ ਜਿਹੜੀ ਹੈ ਉਹ ਬਰਾਬਰਤਾ ਦੀ ਗੱਲ ਕਰਦਾ ਹੈ, ਸਮਾਨਤਾ ਦੀ ਗੱਲ ਕਰਦਾ ਹੈ। ਹੁਣ ਮੈਨੂੰ ਦੱਸੋ, ਅਗਰ ਜੇ ਕੋਈ ਮੁਸਲਮਾਨ ਨਹੀਂ ਹੈਗਾ, ਉਹ ਦਾਨ ਨਹੀਂ ਕਰ ਸਕਦਾ ਵਕਫ ਲਈ? ਹੁਣ ਕਿਸੇ ਪਿੰਡ ਦੇ ਵਿੱਚ, ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਕਿਸੇ ਪਿੰਡ ਦੇ ਵਿੱਚ ਅਗਰ ਕਬਰਸਤਾਨ ਚਾਹੀਦਾ ਹੈ, ਹੁਣ ਪਿੰਡ ਦੇ ਵਿੱਚ ਦੋ ਘਰ ਨੇ, ਉਹਨਾਂ ਗਰੀਬ ਪਰਿਵਾਰ ਨੇ, ਉਹਨਾਂ ਕੋਲ ਕਬਰਸਤਾਨ ਹੈ ਨਹੀਂ। ਹੁਣ ਜੇ ਕੋਈ ਸਾਡਾ ਸਿੱਖ ਭਰਾ ਜਾਂ ਹਿੰਦੂ ਭਰਾ ਜਾਂ ਕੋਈ ਦਲਿਤ ਭਰਾ ਸਾਡਾ ਜਾਂ ਐਸਸੀ ਕਮਿਊਨਿਟੀ ਬਿਲੋਂਗ ਕਰਦਾ, ਉਹ ਚਾਹੁੰਦਾ ਵੀ ਮੈਂ ਮੁਸਲਮਾਨਾਂ ਨੂੰ ਯਾਰ ਕੋਈ ਨਹੀਂ 2 ਕਨਾਲ ਜਗ੍ਹਾ ਦੇ ਦੇਵਾਂ, ਕਨਾਲਾਂ ਜਗ੍ਹਾ ਦੇ ਦੇਵਾਂ।
ਬਹੁਤ ਵਾਰੀ ਇੱਦਾਂ ਹੋ ਰਿਹਾ ਕਿ ਸਿੱਖ ਭਰਾ ਜਿਹੜੇ ਆ ਮਸੀਤਾਂ ਬਣਾ ਕੇ ਦਿੰਦੇ ਮੁਸਲਮਾਨ ਭਾਈਚਾਰੇ ਨੂੰ।
ਪੰਜਾਬ ਦੀ ਤਾਂ ਵਿਰਾਸਤ ਹੈ, ਪੰਜਾਬ ਦੀ ਵਿਰਾਸਤ ਹੈ। ਪੰਜਾਬ ਦੇ ਵਿੱਚ ਨੰਬਰ ਆਫ ਵਿਲੇਜ ਇੱਦਾਂ ਦੇ ਆ, ਮੈਂ ਤੁਹਾਨੂੰ ਗਿਣਾ ਦਿੰਦਾ। ਨੰਬਰ ਆਫ ਵਿਲੇਜ ਦੇ ਵਿੱਚ ਜਿੱਥੇ ਮੁਸਲਮਾਨਾਂ ਦੇ ਇੱਕ ਘਰ, ਦੋ ਘਰ, ਚਾਰ ਘਰ ਸੀ, ਉੱਥੇ ਸਾਡੇ ਸਿੱਖ ਭਰਾ ਵੱਲੋਂ ਜਾਂ ਦੂਜੇ ਭਾਈਚਾਰੇ ਵੱਲੋਂ ਉਹਨਾਂ ਨੂੰ ਮਸਜਿਦਾਂ ਬਣਾ ਕੇ ਦਿੱਤੀਆਂ ਹੈ, ਜਾਂ ਮਸਜਿਦਾਂ ਆਲਰੇਡੀ ਸੀਗੀਆਂ ਇਲੀਗਲ ਕਬਜ਼ੇ ਦੇ ਵਿੱਚ, ਉਹਨਾਂ ਨੂੰ ਛੁਡਾ ਕੇ ਉਹਨਾਂ ਦੇ ਹਵਾਲੇ ਕੀਤਾ ਹੈ। ਸਾਡੀ ਤਾਂ ਭਾਈਚਾਰਕ ਸਾਂਝ ਦੀ ਇੱਕ ਵਿਰਾਸਤ ਹੈ। ਹੁਣ ਇਹ ਵਿਰਾਸਤ ਨੂੰ ਵੀ ਤੋੜਨਾ ਚਾਹੁੰਦੇ ਆ। ਬਈ ਕੋਈ ਨਾਨ ਮੁਸਲਿਮ, ਇਹਨਾਂ ਨੇ ਕੀ ਕੀਤਾ ਹੈ, ਅਮੈਂਡ ਕਰਕੇ ਐਕਟ ਦੇ ਵਿੱਚ ਲਿਆਂਦਾ ਵੀ ਕੋਈ ਨਾਨ ਮੁਸਲਿਮ ਜਿਹੜਾ ਵਕਫ ਨਹੀਂ ਕਰ ਸਕਦਾ ਪ੍ਰਾਪਰਟੀ।
ਕੀ ਜਿਹੜਾ ਜਿੱਦਾਂ ਸ਼ੰਕੇ ਹੈਗੇ ਮੁਸਲਮਾਨ ਭਾਈਚਾਰੇ ਦੀ ਕਿ ਜਿਹੜੀਆਂ ਧਾਰਮਿਕ ਸਥਾਨ ਨੇ, ਮਸਜਿਦ ਹੈਗੇ ਆ, ਮਦਰਸੇ ਹੈਗੇ ਆ, ਕੀ ਨਵੇਂ ਕਾਨੂੰਨ ਦੇ ਨਾਲ ਉਹਨਾਂ ਨੂੰ ਵੀ ਕੋਈ ਉਹਨਾਂ ਨਾਲ ਵੀ ਛੇੜਛਾੜ ਦੀ ਕੋਈ ਸੰਭਾਵਨਾ ਵੱਧਦੀ ਆ?
ਦੇਖੋ, ਇਹਨਾਂ ਨੇ ਵਕਫ ਬਾਈ ਯੂਜ਼ਰ ਜਿਹੜਾ ਹੈ ਉਹ ਖਤਮ ਕੀਤਾ ਹੈ। ਵਕਫ ਬਾਈ ਯੂਜ਼ਰ ਹੁੰਦਾ ਵਾ ਕਿ ਜਿਹੜੀ ਪ੍ਰਾਪਰਟੀ ਇਹ ਰਿਲੀਜੀਅਸ ਪਰਪਸ ਲਈ ਯੂਜ਼ ਹੋ ਰਹੀ ਹੈ ਕੰਟੀਨਿਊਸਲੀ ਸਿੰਸ ਲੌਂਗ ਟਾਈਮ ਤੋਂ, ਉਹ ਵਕਫ ਬਾਈ ਯੂਜ਼ਰ ਕਿਹਾ ਜਾਂਦਾ, ਚਾਹੇ ਉਹਦਾ ਰਿਕਾਰਡ ਹੋਵੇ ਚਾਹੇ ਨਾ ਹੋਵੇ। ਚਾਹੇ ਮੰਨ ਲਓ ਮਿਸਾਲ ਦੇ ਤੌਰ ਤੇ ਕੋਈ ਮਸਜਿਦ ਹੈ, ਮਤਲਬ ਉਹ ਤੋਂ ਨਮਾਜ਼ ਹੋ ਰਹੀ ਹੈ ਸਦੀਆਂ ਤੋਂ, ਤਾਂ ਉਹ ਕੰਸੀਡਰ ਹੁੰਦਾ ਸੀ ਵਕਫ ਦੀ ਹੈ।
ਹੁਣ ਇਹਨਾਂ ਨੇ ਕਹਿਤਾ ਕਿ ਨਹੀਂ, ਵਕਫ ਬਾਈ ਯੂਜ਼ਰ ਨਹੀਂ ਮੰਨਾਂਗੇ। ਹੁਣ ਮੈਨੂੰ ਦੱਸੋ, ਹੁਣ ਪਤਾ ਨਹੀਂ ਇਹ ਕਿਹਨੇ ਐਕਟ ਬਣਾਇਆ, ਕਿਹਨੇ ਡਰਾਫਟ ਕੀਤਾ, ਕੀ ਕੀਤਾ ਇਹਨਾਂ ਨੇ, ਇਹਨਾਂ ਦੀ ਮਨਸ਼ਾ ਕੀ ਹੈ। ਮੈਂ ਮਿਸਾਲ ਦਿੰਦਾ ਵੀ ਆਗਰੇ ਦਾ ਤਾਜ ਮਹਿਲ ਹੈ। ਤਾਜ ਮਹਿਲ ਇਤਿਹਾਸ ਕਹਿੰਦਾ ਕਿਹਨੇ ਬਣਾਇਆ। ਹੁਣ ਜੇ ਕਹੋਗੇ ਕਿ ਉਹਨਾਂ ਦੇ ਜਿਹੜੇ ਵਾਰਸਾਂ ਨੇ, ਜਿੰਨੇ ਵਾਰਸ ਨੇ, ਉਹਨਾਂ ਨੂੰ ਜਾ ਕੇ ਕਹੋਗੇ ਵੀ ਤੁਸੀਂ ਤਾਜ ਮਹਿਲ ਦੀ ਪ੍ਰਾਪਰਟੀ ਦੇ ਕਾਗਜ਼ ਦਿਓ, ਉਹ ਦੇ ਪਾਉਣਗੇ? ਇਸੇ ਤਰੀਕੇ ਦੇ ਨਾਲ 15ਵੀਂ, 16ਵੀਂ, 17ਵੀਂ ਸ਼ਤਾਬਦੀ ਦੇ ਵਿੱਚ ਬਹੁਤ ਸਾਰੀਆਂ ਮਸਜਿਦਾਂ ਬਣੀਆਂ। ਹੁਣ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ ਬਹੁਤ ਸਾਰੀਆਂ ਮਸਜਿਦਾਂ ਜਿਹੜੀਆਂ ਮਹਾਰਾਜਾ ਰਣਜੀਤ ਸਿੰਘ ਨੇ ਬਣਾ ਕੇ ਦਿੱਤੀਆਂ ਆਪਣੇ ਰਾਜ ਦੇ ਵਿੱਚ। ਹੁਣ ਜੇ ਉਹਨਾਂ ਪ੍ਰਾਪਰਟੀਆਂ ਦੇ ਕਹੋਗੇ ਤੁਸੀਂ ਵੀ ਕਾਗਜ਼ ਦਿਖਾਓ ਉਹਨਾਂ ਮਸਜਿਦਾਂ ਦੇ, ਤੇ ਕਿਆ ਪੋਸੀਬਲ ਆ? ਇਹ ਬਿਲਕੁਲ ਵੀ ਨਹੀਂ ਆ। ਇਹਨਾਂ ਨੇ ਉਹਦੇ ਨਾਮ ਤੇ ਕੀ ਕਰਨਾ ਕਿ ਜਿਹੜੇ ਕਾਗਜ਼ ਨਹੀਂ ਹੈਗੇ, ਉਹ ਇਹਨਾਂ ਨੇ ਇਹਨਾਂ ਪ੍ਰਾਪਰਟੀ ਜਿਹੜੀਆਂ ਉਹ ਹੜੱਪ ਕਰਨੀਆਂ। ਇਸੇ ਕਰਕੇ ਮੁਸਲਿਮ ਭਾਈਚਾਰੇ ਦਾ ਵਿਰੋਧ ਵੀ ਹੈ ਔਰ ਜਦ ਤੱਕ ਇਹ ਐਕਟ ਵਾਪਸ ਨਹੀਂ ਹੋ ਜਾਂਦਾ ਜਿਹੜਾ ਪਾਸ ਕੀਤਾ ਹੈ, ਇਸ ਐਕਟ ਦੇ ਖਿਲਾਫ ਮੁਸਲਿਮ ਭਾਈਚਾਰੇ ਦੀ ਲੜਾਈ ਜਾਰੀ ਰਹੇਗੀ, ਕਿਉਂਕਿ ਮੁਸਲਿਮ ਭਾਈਚਾਰੇ ਦੀ ਜਿਹੜੀ ਬੁਨਿਆਦ ਹੈ, ਜਿਹੜੀ ਫਾਊਂਡੇਸ਼ਨ ਹੈ ਸਾਡੀ, ਉਹਦੇ ਉੱਪਰ ਇਸ ਵਾਰ ਜਿਹੜਾ ਸਰਕਾਰ ਨੇ ਹਮਲਾ ਕੀਤਾ ਹੈ। ਸਾਡੀ ਤਾਂ ਜਿਹੜੀ ਬੁਨਿਆਦ ਹੈ ਉਹਦੇ ਉੱਪਰ ਹਮਲਾ ਕੀਤਾ ਹੀ ਕੀਤਾ ਹੈ। ਜਿਹੜੀ ਕਨਸਟੀਟਿਊਸ਼ਨ ਦੀ ਜਿਹੜੀ ਮੂਲ ਧਾਰਨਾ ਆ, ਆਰਟੀਕਲ 14 ਜਿਹੜੇ ਇਕੁਐਲਿਟੀ ਬਿਫੋਰ ਲਾ ਦੀ ਗੱਲ ਕਰਦਾ ਹੈ, ਜਾਂ ਮਾਈਨੋਰਿਟੀਜ਼ ਨੂੰ ਜਿਹੜੇ ਫੰਡਾਮੈਂਟਲ ਰਾਈਟ ਦਿੱਤੇ ਆ ਆਰਟੀਕਲ 25 ਦੇ ਵਿੱਚ, ਆਰਟੀਕਲ 29, ਆਰਟੀਕਲ ਜਿਹੜਾ ਹੈ 28 ਦੇ ਵਿੱਚ, ਉਹ ਜਿਹੜੇ ਰਾਈਟ ਸਾਨੂੰ ਦਿੱਤੇ ਗਏ ਆ, ਉਹਨਾਂ ਅਧਿਕਾਰਾਂ ਦੇ ਵਿੱਚ ਇੰਟਰਫੇਰੈਂਸ ਕੀਤੀ ਹੈ ਸੈਂਟਰ ਦੀ ਸਰਕਾਰ ਨੇ, ਕਿਉਂਕਿ ਆਰਟੀਕਲ 29 ਦੇ ਵਿੱਚ ਕਲੀਅਰਲੀ ਮੈਂਸ਼ਨ ਹੈ, ਕੋਈ ਵੀ ਮਾਈਨੋਰਿਟੀਜ਼, ਮੁਸਲਮਾਨ ਨਹੀਂ, ਕੋਈ ਵੀ ਮਾਈਨੋਰਿਟੀਜ਼ ਆਪਣੇ ਰਿਲੀਜੀਅਸ ਅਫੇਅਰ ਜਿਹੜੇ ਆ ਉਹ ਖੁਦ ਮੇਨਟੇਨ ਕਰ ਸਕਦੇ ਆ, ਆਪਣੇ ਇੰਸਟੀਟਿਊਸ਼ਨ ਆ ਉਹ ਖੁਦ ਚਲਾ ਸਕਦੇ ਆ, ਉਹਨਾਂ ਦੀ ਮੈਨੇਜਮੈਂਟ ਉਹਨਾਂ ਦੇ ਕੋਲ ਹੋਏਗੀ। ਇਹਦੇ ਵਿੱਚ ਇਹਨਾਂ ਨੇ ਕੀ ਕੀਤਾ ਅਮੈਂਡ ਕਰਕੇ ਕਿ ਵਕਫ ਦੇ ਵਿੱਚ ਵਕਫ ਬੋਰਡ ਜਿਹੜੇ ਸਟੇਟ ਦੇ ਬੋਰਡ ਹੋਣਗੇ ਤੇ ਜਿਹੜੀ ਸੈਂਟਰ ਕੌਂਸਲ ਹੁੰਦੀ ਵਕਫ ਦੀ, ਉਹਦੇ ਵਿੱਚ ਨਾਨ ਮੁਸਲਿਮ ਮੈਂਬਰ ਹੋਣਗੇ। ਸੀਈਓ ਦੀ ਐਂਟਰੀ ਕਰਾਈ ਇਹਨਾਂ ਨੇ ਕਿ ਸੀਈਓ ਜਿਹੜਾ ਹੈ ਪਹਿਲਾਂ ਮੁਸਲਮਾਨ ਹੋ ਸਕਦਾ ਸੀ ਆਫੀਸਰ, ਹੁਣ ਉਹ ਜਿਹੜਾ ਨਾਨ ਮੁਸਲਿਮ ਵੀ ਹੋਏਗਾ। ਵਾਈ? ਕਿਆ ਹਿੰਦੂ ਐਂਡੋਮੈਂਟ ਐਕਟ ਦੇ ਅੰਦਰ ਬੀਜੇਪੀ ਗਵਰਨਮੈਂਟ ਅਮੈਂਡਮੈਂਟ ਕਰੇਗੀ, ਕਰਕੇ ਲੈ ਕੇ ਆਏਗੀ ਕਿ ਭਈ ਇਹਦੇ ਵਿੱਚ ਮੁਸਲਮਾਨ ਜਾਂ ਸਿੱਖ ਜਿਹੜਾ ਉਹ ਮੈਂਬਰ ਹੋਏਗਾ ਮੰਦਰ ਮੈਨੇਜਮੈਂਟ ਕਮੇਟੀ ਦਾ? ਹੋਣਾ ਵੀ ਨਹੀਂ ਚਾਹੀਦਾ। ਅਸੀਂ ਵੀ ਕਹਿੰਦੇ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਸ ਧਰਮ ਦੇ ਰਿਲੀਜੀਅਸ ਅਫੇਅਰ ਆ ਉਹ ਬੈਟਰ ਜਾਣਦੇ ਆ ਬਈ ਮੁਸਲਮਾਨਾਂ ਦੀ ਕਬਰਸਤਾਨ ਦੀ ਕੀ ਅਹਿਮੀਅਤ ਹੈ ਜਾਂ ਸਾਡੇ ਮਸਜਿਦਾਂ ਦੀ ਸਾਡੇ ਨਿਗਾਹ ਦੇ ਵਿੱਚ ਕੀ ਅਹਿਮੀਅਤ ਹੈ, ਇਹ ਮੁਸਲਮਾਨ ਨੂੰ ਪਤਾ ਹੈ। ਗੁਰੂ ਘਰ ਬਾਰੇ ਸਿੱਖ ਨੂੰ ਜ਼ਿਆਦਾ ਪਤਾ ਹੈ, ਮੰਦਿਰ ਬਾਰੇ ਹਿੰਦੂ ਜੈਂਟਲਮੈਨ ਉਹਨਾਂ ਨੂੰ ਜ਼ਿਆਦਾ ਪਤਾ ਹੈ। ਬਈ ਤੁਸੀਂ ਕਿਉਂ ਧਰਮ ਦੇ ਨਾਮ ਤੇ ਪੋਲਰਾਈਜ਼ ਕਰਕੇ ਕਿਉਂ ਤੁਸੀਂ ਸਿਆਸਤ ਕਰਨਾ ਚਾਹੁੰਦੇ ਹੋ? ਕਿਉਂ ਤੁਸੀਂ ਭਾਰਤ ਨੂੰ ਤੋੜਨਾ ਚਾਹੁੰਦੇ ਹੋ? ਤੁਸੀਂ ਇਕਨੋਮੀ ਨੂੰ ਵਧਾਉਣ ਦੀ ਗੱਲ ਕੀਤੀ ਸੀ, ਤੁਸੀਂ 2 ਕਰੋੜ ਨੌਕਰੀਆਂ ਦੀ ਗੱਲ ਕੀਤੀ ਸੀ, ਤੁਸੀਂ 15 ਲੱਖ ਰੁਪਏ ਹਰ ਇੱਕ ਇੰਡੀਅਨ ਦੇ ਅਕਾਊਂਟ ਦੇ ਵਿੱਚ ਪਾਉਣ ਦੀ ਗੱਲ ਕੀਤੀ ਸੀ, ਉਹ ਕਿੱਥੇ ਗਈਆਂ?
5 ਟ੍ਰਿਲੀਅਨ ਇਕਨੋਮੀ ਕਿੱਥੇ ਗਈ? ਅੱਜ ਭਾਰਤ ਦਾ ਹਰ ਇੱਕ ਨੌਜਵਾਨ, ਬੇਰੋਜ਼ਗਾਰ ਨੌਜਵਾਨ, ਉਹ ਉਡੀਕ ਰਿਹਾ, ਮੋਦੀ ਜੀ ਸਾਨੂੰ ਨੌਕਰੀ ਕਦੋਂ ਦੋਗੇ? ਅੱਜ 12 ਸਾਲ ਹੋ ਗਏ ਸਰਕਾਰ ਚੱਲਦੇ ਨੂੰ, ਜਾਂ 10 ਸਾਲ ਲਾ ਕੇ ਚੱਲੋ, 10 ਸਾਲ 2 ਕਰੋੜ ਨੌਕਰੀਆਂ ਹਰ ਸਾਲ, ਕਿੰਨੀਆਂ ਹੋ ਗਈਆਂ? 20 ਕਰੋੜ ਨੌਕਰੀਆਂ ਹੋ ਗਈਆਂ। 20 ਕਰੋੜ ਨੌਕਰੀਆਂ ਹੋ ਗਈਆਂ। ਇੱਕ ਘਰ ਦੇ ਵਿੱਚ ਇੱਕ ਸਰਕਾਰੀ ਨੌਕਰੀ ਹੋ ਗਈ, ਪੰਜ ਮੈਂਬਰ ਹੁੰਦੇ ਘਰ ਦੇ ਵਿੱਚ, ਘੱਟ ਤੋਂ ਘੱਟ ਹੁੰਦੇ, ਹਰ ਘਰ 'ਚ ਪੰਜ ਮੈਂਬਰ ਹੁੰਦੇ ਆ। 100 ਕਰੋੜ ਬੰਦੇ ਤੱਕ ਰੋਜ਼ਗਾਰ ਪਹੁੰਚ ਗਿਆ ਸੀ? 100 ਕਰੋੜ ਬੰਦਿਆਂ ਤੱਕ ਰੋਜ਼ਗਾਰ ਪਹੁੰਚਾਉਣ ਦੀ ਬਜਾਏ ਇਹਨਾਂ ਨੇ ਕੀ ਕੀਤਾ? ਕੀ ਕਹਿੰਦੇ ਆ? ਅਸੀਂ 80 ਕਰੋੜ ਲੋਕਾਂ ਨੂੰ 5 ਕਿਲੋ ਰਾਸ਼ਨ ਦੇ ਰਹੇ ਹਾਂ। ਯਾਰ, ਕੈਸਾ ਤੁਸੀਂ ਨੌਨਸੈਂਸ ਹਕੂਮਤ ਚਲਾ ਰਹੇ ਹੋ, ਨੌਨਸੈਂਸ ਗਵਰਨਮੈਂਟ ਚਲਾ ਰਹੇ ਹੋ।
ਇਹ ਸ਼ਾਹੀ ਇਮਾਮ ਉਹਨਾਂ ਨੇ ਵੀ ਕੱਲ੍ਹ ਕਿਹਾ ਕਿ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਵਿਧਾਨ ਸਭਾ ਦੇ ਵਿੱਚ ਇਸ ਬਿੱਲ ਦੇ ਵਿਰੋਧ ਵਿੱਚ ਮਤਾ ਲੈ ਕੇ ਆਉਣ। ਉਹਦੇ ਬਾਰੇ ਕੀ ਤੁਹਾਡਾ ਖਿਆਲ?
ਮੈਂ ਬਿਲਕੁਲ ਸ਼ਾਹੀ ਇਮਾਮ ਸਾਹਿਬ ਦੀ ਇਸ ਗੱਲ ਦੇ ਉੱਪਰ ਅਸੀਂ ਸਾਰਾ ਮੁਸਲਿਮ ਭਾਈਚਾਰਾ ਉਹਨਾਂ ਦੀ ਇਸ ਗੱਲ ਤੇ ਲੱਬੈਕ ਕਹਿੰਦਾ ਹੈ। ਅਸੀਂ ਸਪੋਰਟ ਕਰ ਰਹੇ ਹਾਂ। ਸ਼ਾਹੀ ਇਮਾਮ ਸਾਹਿਬ ਨੇ ਜੋ ਡਿਮਾਂਡ ਕੀਤੀ ਹੈ ਉਸ ਨੂੰ ਪੰਜਾਬ, ਦੇਖੋ, ਪੰਜਾਬ ਦੇ ਸਭ ਤੋਂ ਪਹਿਲਾਂ we are thankful to all the member parliament ਜਿਹੜੇ ਪੰਜਾਬ ਤੋਂ ਨੇ, 13 ਦੇ 13, ਉਹਨਾਂ ਨੇ ਜਿਹੜਾ ਉਹਦੇ ਮੁਖਾਲਫਤ ਚ ਵੋਟ
ਸ਼ਾਇਦ ਪਹਿਲੀ ਸਟੇਟ ਹੈ ਪੰਜਾਬ ਜਿਹਦੇ ਸਾਰੇ ਸੰਸਦ ਮੈਂਬਰਾਂ ਨੇ ਇਹਦਾ ਵਿਰੋਧ ਕੀਤਾ।
ਇਸੇ ਕਰਕੇ ਅਸੀਂ thanks ਕਰ ਰਹੇ ਹਾਂ ਕਿ ਉਹਨਾਂ ਨੇ ਇਨਸਾਫ ਦੀ ਲੜਾਈ ਲੜੀ, ਇਨਸਾਫ ਦੇ ਨਾਲ ਖੜੇ ਹੋਏ। ਦੇਖੋ, ਪੰਜਾਬ ਦੀ ਧਰਤੀ ਉਹ ਧਰਤੀ ਹੈ ਜਿਹੜੀ ਹਮੇਸ਼ਾ ਜ਼ਬਰ ਜ਼ੁਲਮ ਦੇ ਖਿਲਾਫ ਰਹੀ ਹੈ। ਇਹ ਜ਼ੁਲਮ ਮੁਸਲਮਾਨਾਂ ਦੇ ਉੱਪਰ ਕੀਤਾ ਸਰਕਾਰ ਨੇ, ਉਹਦੇ ਖਿਲਾਫ ਪੰਜਾਬ ਦੇ ਸਾਰੇ ਸਾਰੇ ਐਮਪੀ ਜਿਹੜੇ ਉਹਦੇ ਖਿਲਾਫ ਭੁਗਤੇ। ਅਸੀਂ ਉਹਨਾਂ ਦਾ thanks ਕਰ ਰਹੇ ਹਾਂ, ਬਟ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਹੈ, ਉਹਨਾਂ ਨੇ ਮੁਖਾਲਫਤ ਵੀ ਕੀਤੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿੱਦਾਂ ਮਮਤਾ ਬਨਰਜੀ ਨੇ ਸਟੇਟਮੈਂਟ ਜਾਰੀ ਕੀਤੀ ਹੈ, ਉੱਦਾਂ ਮਾਨਯੋਗ ਭਗਵੰਤ ਮਾਨ ਸਾਹਿਬ ਵੀ ਇੱਕ ਸਟੇਟਮੈਂਟ ਜਿਹੜੀ ਜਾਰੀ ਕਰਨ, ਉਹਨੂੰ ਜਿਹੜਾ ਅਮਲੀ ਜਾਮਾ ਪਹਿਨਾਉਣ, ਤੇ ਘੱਟੋ ਘੱਟ ਪੰਜਾਬ ਦੇ ਵਿੱਚ ਜਿਹੜਾ ਇਹ ਆਪਾਂ ਇਹ ਐਕਟ ਜਿਹੜਾ ਉਹਨੂੰ ਲਾਗੂ ਨਾ ਹੋਣ ਦਈਏ। ਇਕੱਠੇ ਹੋ ਕੇ ਅਸੀਂ ਜਿਹੜੇ ਇਸ ਐਕਟ ਦੇ ਖਿਲਾਫ ਆਵਾਜ਼ ਨੂੰ ਬੁਲੰਦ ਕਰੀਏ ਤੇ ਅਸੀਂ ਉਮੀਦ ਕਰਦੇ ਹਾਂ ਭਗਵੰਤ ਮਾਨ ਸਾਹਿਬ ਜ਼ਰੂਰ ਇਸ ਮੁਸਲਿਮ ਭਾਈਚਾਰੇ ਦੇ ਨਾਲ ਇਨਸਾਫ ਕਰਦੇ ਹੋਏ ਇਸ ਗੱਲ ਨੂੰ ਜ਼ਰੂਰ ਉਹ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰਨਗੇ।
ਜੀ, ਤੋ ਇਹ ਸਨ ਐਡਵੋਕੇਟ ਨਾਇਮ ਖਾਨ ਸਾਹਿਬ, ਜਿਹੜੇ ਮੁਸਲਿਮ ਸੰਗਠਨ ਪੰਜਾਬ ਦੇ ਪ੍ਰਧਾਨ ਨੇ। ਤਾਂ ਉਹਨਾਂ ਨੇ ਬਹੁਤ ਸਾਰੇ ਜਿਹੜੇ ਸ਼ੰਕੇ ਨੇ ਮੁਸਲਮਾਨ ਭਾਈਚਾਰੇ ਦੇ ਇਸ ਨਵੇਂ ਕਾਨੂੰਨ ਨੂੰ ਲੈ ਕੇ, ਉਹ ਕਲੀਅਰ ਕੀਤੇ ਹੈਗੇ ਨੇ ਕਿ ਕੀ ਜਿਹੜੇ ਨੁਕਸਾਨ ਹੋ ਸਕਦੇ ਨੇ ਮੁਸਲਮਾਨ ਭਾਈਚਾਰੇ ਨੂੰ ਇਸ ਬਿੱਲ ਦੇ ਲਾਗੂ ਹੋਣ ਦੇ ਨਾਲ। ਤੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਅਪੀਲ ਵੀ ਕੀਤੀ ਹੈ ਕਿ ਉਹ ਪੰਜਾਬ ਦੇ ਵਿੱਚ ਇਸ ਜਿਹੜਾ ਕਾਨੂੰਨ ਹੈ ਉਹਨੂੰ ਲਾਗੂ ਨਾ ਹੋਣ ਦਿੱਤਾ ਜਾਵੇ। ਕੈਮਰਾਮੈਨ ਗੁਰਦੇਵ ਦੇ ਨਾਲ ਇੰਦਰਜੀਤ ਸਿੰਘ ਚਾਹਲ।